ਦੇਸ਼ ਭਰ ਵਿੱਚ ਅੱਜ ਚੋਣਾਂ ਦਾ ਆਖਰੀ ਪੜਾਅ ਸ਼ੁਰੂ ਹੋ ਗਿਆ ਹੈ। ਪੰਜਾਬ ਵਿੱਚ ਸਵੇਰੇ 7 ਵਜੇ ਤੋਂ ਵੋਟਾਂ ਪੈਣੀਆਂ ਸ਼ੁਰੂ ਹੋ ਗਈਆਂ ਹਨ। ਪਟਿਆਲਾ ਲੋਕ ਸਭਾ ਹਲਕਾ ਤੋਂ ਆਪ ਦੇ ਉਮੀਦਵਾਰ ਡਾਕਟਰ ਬਲਵੀਰ ਸਿੰਘ ਨੇ ਆਪਣੇ ਪਰਿਵਾਰ ਸਮੇਤ ਵੋਟ ਦਾ ਇਸਤੇਮਾਲ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ
ਦੇਖੋ, ਇਹ ਜਿਹੜੀ ਇਹ ਵਾਲੀ ਵੋਟ ਹੈ, ਇਹਨੇ ਡਿਸਾਈਡ ਕਰਨਾ ਕਿ ਦੇਸ਼ ਦੇ ਵਿੱਚ ਆਉਣ ਵਾਲੇ 5 ਸਾਲ ਦੇ ਵਿੱਚ ਕਿਹੋ ਜਿਹੀ ਸਰਕਾਰ ਹੋਏਗੀ, ਕਿਹੋ ਜਿਹਾ ਸਮਾਜ ਹੋਏਗਾ ਔਰ ਦੇਸ਼ ਅੱਗੇ ਜਾਏਗਾ, ਤਰੱਕੀ ਕਰੇਗਾ। ਉਹਨਾਂ ਲੋਕਾਂ ਨੇ ਜਾ ਕੇ ਤੁਹਾਡੀਆਂ ਜਿਹੜੀਆਂ ਸਾਰੀਆਂ ਪਾਲਿਸੀਜ਼ ਬਣਾਉਣੀਆਂ, ਚਾਹੇ ਉਹ ਸਿਹਤ ਹੈ, ਸਿੱਖਿਆ, ਰੋਜ਼ਗਾਰ ਹੈ। ਸੋ ਅਸੀਂ ਗਰਮੀ 'ਚ ਬਾਕੀ ਸਾਰੇ ਆਪਣੇ ਰੋਜ਼ਮੱਰਾ ਦੇ ਸਾਰੇ ਕੰਮ ਵੀ ਕਰਦੇ ਹਾਂ, ਰੋਜ਼ ਕਰਦੇ ਹਾਂ ਅਸੀਂ। ਇਹੋ ਜਿਹੇ ਗਰਮੀ 'ਚ ਲੋਕ ਮਕਾਨ ਵੀ ਬਣਾ ਰਹੇ ਆ, ਕੰਸਟਰਕਸ਼ਨ ਵਰਕਰਸ ਲੱਗੇ ਹੋਏ ਆ, ਖੇਤਾਂ ਦੇ ਵਿੱਚ ਝੋਨਾ ਲੱਗਣਾ ਉਹਦੀ ਤਿਆਰੀ ਕਰ ਰਹੇ ਆ, ਕਿਸਾਨ, ਮਜ਼ਦੂਰ, ਜਿਹੜੇ ਕਰਮਚਾਰੀ ਆ ਉਹ ਸਾਰੇ ਡਿਊਟੀਆਂ ਤੇ ਆਪਣੇ ਲੱਗੇ ਹੋਏ ਆ। ਸੋ ਸ਼ਹਿਰੀਆਂ ਨੂੰ ਵੀ ਜਿਹੜੀ ਹੈਗੀ ਆ ਇਹ ਮਤਲਬ ਜਿਹੜੀ ਤਪਸ਼ ਹੈ ਇਹ ਬਰਦਾਸ਼ਤ ਕਰਨ ਦਾ, ਤਪ ਕਹਿ ਲਓ ਇਹਨੂੰ। ਅੱਜ ਆਪਾਂ ਇਹਨੂੰ ਤਪ ਸਮਝ ਕੇ ਕਰ ਲਈਏ ਵੀ ਆਪਾਂ ਤਪ ਕਰਨਾ ਦੇਸ਼ ਦੀ ਖਾਤਰ ਇੱਕ ਦਿਨ ਆਪਾਂ ਨੂੰ ਕਰ ਲੈਣਾ ਚਾਹੀਦਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਜਿਹੜੇ ਬਜ਼ੁਰਗ ਆ ਉਹਨਾਂ ਨੂੰ ਆਪਾਂ ਪਹਿਲਾਂ ਵੀ 80 ਪਲੱਸ ਦੀ ਵੋਟ ਘਰ ਵੀ ਘਰ ਪਈ ਹੈ ਜੀ। ਜਿਹੜੇ ਇੱਥੇ ਆ ਉਹਨਾਂ ਨੂੰ ਪ੍ਰਾਇੋਰਟੀ ਆ ਉਹਨਾਂ ਦੀ ਸੀਨੀਅਰ ਸਿਟੀਜ਼ਨਸ ਦੀ, ਸੋ ਆਪਣਾ ਉਹ ਅਧਿਕਾਰ ਵੀ ਯੂਜ਼ ਕਰ ਸਕਦੇ ਆ, ਪਰ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ।
ਡਾਕਟਰ ਸਾਹਿਬ, ਲਾਅ ਐਂਡ ਆਰਡਰ ਦੇ ਬਾਰੇ ਕੀ ਕਹਿਣਾ ਜੀ ਅੱਜ ਦੇ ਬਾਰੇ ਵੀ ਲੋਕਾਂ ਨੂੰ?
ਜੀ, ਸ਼ਾਂਤੀ ਜਿਹੜਾ ਬਿਲਕੁਲ ਪੀਸਫੁਲ ਔਰ ਪੰਜਾਬ ਦੀ ਟ੍ਰੈਡੀਸ਼ਨ ਵੀ ਹੈ ਜੀ ਇਹ, ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਆਪਣਾ ਹਰ ਇੱਕ ਨੂੰ ਅਧਿਕਾਰ ਹੈ, ਉਹ ਜਿਹਨੂੰ ਵੀ ਆਪਣੇ ਕੈਂਡੀਡੇਟ ਨੂੰ ਚੁਣਨ, ਹਰ ਇੱਕ ਨੂੰ ਆਪਣਾ ਆਪਣਾ ਅਧਿਕਾਰ ਹੈ, ਬਿਲਕੁਲ ਸ਼ਾਂਤਮਈ ਰਹਿਣਾ ਚਾਹੀਦਾ ਜੀ।